ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Budhanwal walian bibian ਦਾ ਢਾਡੀ ਜਥਾ, ਮੈਂ ਜਸਵਿੰਦਰ ਕੌਰ ਆਪ ਜੀ ਦੇ ਨਾਲ ਚੰਦ ਕੁ ਸਤਰਾਂ ਸਾਂਝੀਆਂ ਕਰਨ ਜਾ ਰਹੇ ਹਾਂ, ਸੋ ਧਿਆਨ ਦੇਣਾ ਜੀ। ਕੋਠੀਆਂ ਵਾਲਿਓ, ਕਾਰਾਂ ਵਾਲਿਓ, ਭਰੇ ਹੋਏ ਪਰਿਵਾਰਾਂ ਵਾਲਿਓ। ਹਾਏ, ਕੋਠੀਆਂ ਵਾਲਿਓ, ਕਾਰਾਂ ਵਾਲਿਓ, ਭਰੇ ਹੋਏ ਪਰਿਵਾਰਾਂ ਵਾਲਿਓ, ਦੁਨੀਆਦਾਰੋ ਚੇਤੇ ਰੱਖਿਓ, ਹਾਏ, ਹਾਂ, ਦੁਨੀਆਦਾਰੋ ਚੇਤੇ ਰੱਖਿਓ ਚੌਂ ਪੁੱਤਰਾਂ ਦੇ ਦਾਨੀ ਨੂੰ। ਹਾਏ, ਬੱਚਿਆਂ ਵਾਲਿਓ ਭੁੱਲ ਨਾ ਜਾਇਓ ਬੱਚਿਆਂ ਦੀ ਕੁਰਬਾਨੀ ਨੂੰ। ਬੱਚਿਆਂ ਵਾਲਿਓ ਭੁੱਲ ਨਾ ਜਾਇਓ ਬੱਚਿਆਂ ਦੀ ਕੁਰਬਾਨੀ ਨੂੰ। ਹਾਏ, ਸਾਂਭ ਸਾਂਭ ਕੇ ਆਪਾਂ ਰੱਖਦੇ ਆਪਣੇ ਰਾਜ ਦੁਲਾਰਿਆਂ ਨੂੰ, ਉਹ ਵੀ ਮਾਂ ਜਿਹਨੇ ਹਿੰਜ ਨਾ ਡੋਲੀ ਤੱਕ ਕੇ ਟੁੱਟਦੇ ਤਾਰਿਆਂ ਨੂੰ। ਉਹ ਵੀ ਮਾਂ ਜਿਹਨੇ ਹਿੰਜ ਨਾ ਡੋਲੀ ਤੱਕ ਕੇ ਟੁੱਟਦੇ ਤਾਰਿਆਂ ਨੂੰ। ਹੱਸ ਕੇ ਦੇਸ਼ ਕੌਮ ਲਈ ਵਾਰਿਆ, ਹਾਏ, ਹਾਂ, ਹੱਸ ਕੇ ਦੇਸ਼ ਕੌਮ ਲਈ ਵਾਰਿਆ ਇੱਕੋ ਇੱਕ ਨਿਸ਼ਾਨੀ ਨੂੰ। ਹਾਏ, ਬੱਚਿਆਂ ਵਾਲਿਓ ਭੁੱਲ ਨਾ ਜਾਇਓ ਬੱਚਿਆਂ ਦੀ ਕੁਰਬਾਨੀ ਨੂੰ। ਬੱਚਿਆਂ ਵਾਲਿਓ ਭੁੱਲ ਨਾ ਜਾਇਓ ਬੱਚਿਆਂ ਦੀ ਕੁਰਬਾਨੀ ਨੂੰ। ਬੱਚਿਆਂ ਵਾਲਿਓ ਭੁੱਲ ਨਾ ਜਾਇਓ ਬੱਚਿਆਂ ਦੀ ਕੁਰਬਾਨੀ ਨੂੰ। ਹੋ।